ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਤੇ ਅਲੱਗ ਤਰ੍ਹਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਨਾਲ ਹਾਜ਼ਰ ਹੋਏ ਹਾਂ ਤੁਹਾਡੇ ਕੋਲ। ਪਹਿਲਾ ਜਿਹੜਾ ਸੂਟ ਹੈਗਾ, ਇਹ ਹੈਗਾ ਚਾਕਲੇਟੀ ਸ਼ੇਡ ਦਾ। ਇਸ ਤਰ੍ਹਾਂ ਦੇ ਨਾਲ ਇਸ ਦਾ ਦੁਪੱਟਾ ਬਣਿਆ ਹੋਇਆ, ਠੀਕ ਹੈ ਜੀ। ਗਲੇ ਤੇ ਆਪਾਂ ਜਸਟ ਪਾਈਪਿੰਗ ਦਿੱਤੀ ਹੋਈ ਹੈ ਐਂਡ ਫਰੰਟ ਬੈਕ ਘੇਰੇ ਤੇ ਆਪਾਂ ਇਸ ਤਰ੍ਹਾਂ ਦੇ ਨਾਲ ਬਿਲਕੁਲ ਬਰੀਕ ਜਿਹੜੀ ਹੈਗੀ ਹੈ ਲੇਸ ਲੱਗੀ ਹੋਈ ਹੈ ਮੋਤੀਆਂ ਵਾਲੀ, ਤੇ ਸਾਈਡਸ ਤੇ ਆਪਾਂ ਅਗੇਨ ਪਾਈਪਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਇਹ ਸੇਮ ਬਾਜੂ ਤੇ ਬਣਿਆ ਹੋਇਆ, ਸੇਮ ਲੇਸ ਹੀ ਹੈਗੀ ਹੈ ਜਿਹੜੀ ਬਾਜੂ ਤੇ ਆਪਾਂ ਲਗਾਈ ਹੋਈ ਹੈ। ਤੇ ਬਾਟਮ ਤੇ ਇਹਨਾਂ ਨੇ ਕਰਵਾਈ ਹੈ ਜੀ embroidery, ਤੇ embroidery ਬਹੁਤ ਜ਼ਿਆਦਾ ਹੈਵੀ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਗ੍ਰੇਸਫੁਲ ਲੱਗਦਾ ਇਸ ਤਰ੍ਹਾਂ ਦੇ ਨਾਲ ਸੂਟ। ਤੁਸੀਂ ਵੀ ਇਦਾਂ ਸੂਟਸ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਜੀ। ਇਹ ਕੰਮ ਤੁਸੀਂ ਆਪਣੀ ਸ਼ਰਟ ਤੇ ਵੀ ਕਰਵਾ ਸਕਦੇ ਹੋ। ਪੂਰਾ ਹੈਵੀ ਸੂਟ ਬਣਦਾ ਇਸ ਦੇ ਨਾਲ। ਤੇ ਨੈਕਸਟ ਹੈਗਾ ਜੀ ਮਹਿੰਦੀ ਸ਼ੇਡ ਦਾ ਜਾਰਜਟ ਦਾ ਸੂਟ। ਇਸ ਤਰ੍ਹਾਂ ਦੇ ਨਾਲ ਇੱਕ ਹੀ ਕਸਟਮਰ ਦੇ ਸੂਟਸ ਨੇ ਤੇ ਇਹਨਾਂ ਨੇ ਬਹੁਤ ਸੋਹਣੇ ਡਿਜ਼ਾਈਨ ਸਿਲੈਕਟ ਕੀਤੇ ਨੇ ਜੀ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੋਇਆ ਹੋਇਆ, ਪੂਰਾ ਹੈਵੀ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਸਾਰੇ ਦੇ ਵਿੱਚ ਹੈਗੀ ਹੈ ਜਿਹੜੀ ਬੂਟੀ ਬਣੀ ਹੋਈ ਹੈ ਤੇ ਇਸ ਤਰ੍ਹਾਂ ਦੇ ਨਾਲ ਹੈ ਇਸ ਦਾ ਬਾਜੂ ਦਾ ਡਿਜ਼ਾਈਨ। ਉੱਪਰ ਸਾਰਾ ਹੈਗਾ ਕਟਦਾਣੇ ਦੀਆਂ ਲਾਈਨਸ ਆ ਰਹੀਆਂ ਨੇ, ਠੀਕ ਹੈ। ਤੇ ਇਸ ਤਰ੍ਹਾਂ ਦੇ ਨਾਲ ਬਾਜੂ ਬਣੀ ਹੋਈ ਹੈ ਜੀ, ਪੂਰੀ ਹੈਵੀ ਹੈ ਜਿਹੜੀ ਬਾਜੂ ਬਣੀ ਹੋਈ ਹੈ। ਸੇਮ ਹੀ ਕੰਮ ਹੈਗਾ ਜਿਹੜਾ ਤੁਸੀਂ ਬਾਟਮ ਤੇ ਲੈ ਕੇ ਜਾ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਆਪਾਂ ਇਹਨਾਂ ਨੇ ਪਿਓਰ ਦਾ ਦੁਪੱਟਾ ਲਗਵਾਇਆ ਤੇ ਆਪਾਂ ਪਿਓਰ ਦਾ ਦੁਪੱਟਾ ਰੈਡੀ ਕੀਤਾ ਹੈਂਗਿੰਗ ਲੇਸ ਲਗਾ ਕੇ। ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ ਜੀ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਨੈਕਸਟ ਹੈਗਾ ਜੀ ਆਪਣਾ ਹੈਂਡ ਪੇਂਟ ਵਾਲਾ ਸੂਟ। ਇਹ ਵਾਲਾ ਡਿਜ਼ਾਈਨ ਨਾ ਆਪਾਂ ਪਹਿਲਾਂ ਵੀ ਰੈਡੀ ਕੀਤਾ ਹੋਇਆ ਤੇ ਅਗੇਨ ਆਪਣੇ ਤੋਂ ਇਸ ਕਸਟਮਰ ਨੇ ਕਰਵਾਇਆ ਹੋਇਆ ਮਸਟਰਡ ਕਲਰ ਦੇ ਉੱਪਰ, ਠੀਕ ਹੈ ਜੀ। ਸੇਮ ਹੀ ਕਲਰਸ ਲਗਾਏ ਨੇ ਜੋ ਆਪਾਂ ਪਹਿਲਾਂ ਲਗਾਏ ਸੀਗੇ। ਤੁਹਾਡੇ ਕੋਲ ਜਿਹੜਾ ਕਲਰ ਆ ਉਹ ਜ਼ਿਆਦਾ ਡਾਰਕ ਆ ਰਿਹਾ। ਤੇ ਇਹ ਆ ਜਾਂਦਾ ਜੀ ਫਲਾਵਰ ਇਹਦੀ ਬਾਜੂ ਦੇ ਉੱਪਰ, ਇਹ ਆਉਣਾ ਚੌਕ ਦੇ ਉੱਪਰ, ਠੀਕ ਹੈ। ਸ਼ਰਟ ਦੇ ਉੱਪਰ ਜਸਟ ਇੰਨਾ ਹੀ ਕੰਮ ਹੈ। ਦੁਪੱਟੇ ਤੇ ਆਪਾਂ ਜੋ ਪਹਿਲਾਂ ਬਣਾਈ ਸੀ, ਉਹ ਆਪਾਂ ਬਣਾਈ ਸੀ ਜੀ ਫਰੰਟ ਪੱਲੇ ਦੇ ਉੱਪਰ, ਸਾਰੇ ਦੇ ਉੱਪਰ ਵੇਲ ਆਉਂਦੀ ਸੀ ਇਹਨਾਂ ਦੀ ਫਲਾਵਰਸ ਦੀ, ਤੇ ਇਹ ਹੁਣ ਆਪਾਂ ਚਾਰੋਂ ਕਾਰਨਰਸ ਤੇ ਕਰਵਾਏ ਨੇ ਇਹਨਾਂ ਨੇ, ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ। ਤੇ ਇਸ ਦੇ ਨਾਲ ਵੀ ਦੁਪੱਟਾ ਹੈਗਾ ਜਿਹੜਾ ਬਹੁਤ ਸੋਹਣਾ ਬਣ ਜਾਂਦਾ, ਸਾਰੀਆਂ ਸਾਈਡਸ ਤੋਂ ਭਰਿਆ ਭਰਿਆ ਬਣ ਜਾਂਦਾ ਇਸ ਤਰ੍ਹਾਂ ਦੇ ਨਾਲ। ਇਹ ਸਾਰੇ ਹੈਗੇ ਜਿਹੜੇ ਫਲਾਵਰ ਆ ਉਹ ਚਾਰੋਂ ਕਾਰਨਰਸ ਤੇ ਆਉਣਗੇ ਤੁਹਾਡੇ ਦੁਪੱਟੇ ਤੇ। ਅਗਰ ਤੁਸੀਂ ਇਦਾਂ ਕਰਵਾਉਣਾ ਚਾਹੁੰਦੇ ਹੋ, ਇਦਾਂ ਵੀ ਕਰਵਾ ਸਕਦੇ ਹੋ, ਨਹੀਂ ਇਸੇ ਬਰੀਕ ਫਲਾਵਰਸ ਦੀ ਹੀ ਜਿਹੜੀ ਹੈਗੀ ਹੈ ਸਾਰੇ ਤੁਹਾਡੇ ਫਰੰਟ ਪੱਲੇ ਤੇ ਵੇਲ ਬਣ ਜਾਣੀ। ਹਾਂਜੀ, ਤੇ ਨੈਕਸਟ ਹੈ ਇਹ ਵਾਲਾ ਜਾਰਜਟ ਦਾ ਸੂਟ। ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਸੀ ਸੂਟਸ, ਤੇ ਇਸ ਤਰ੍ਹਾਂ ਦੇ ਨਾਲ ਆਪਾਂ ਔਰਗੈਂਜ਼ਾ ਲਗਾ ਕੇ ਇਸ ਤੇ embroidery ਕੀਤੀ ਹੋਈ ਹੈ। ਕਿਸੇ ਵੀ ਸਟੱਫ ਤੇ ਅਗੇਨ ਦੱਸ ਰਹੇ ਹਾਂ, ਤੁਸੀਂ ਇਹ ਵਾਲਾ ਜਿਹੜਾ ਡਿਜ਼ਾਈਨ ਆ ਉਹਨੂੰ ਰੈਡੀ ਕਰਵਾ ਸਕਦੇ ਹੋ ਜੀ, ਪਲੇਨ ਤੇ ਵੀ ਕਰਵਾ ਸਕਦੇ ਹੋ, ਕਿਸੇ ਵੀ ਪ੍ਰਿੰਟ ਤੇ ਕਰਵਾ ਸਕਦੇ ਹੋ, ਠੀਕ ਹੈ।
ਇਸ ਤਰ੍ਹਾਂ ਦੇ ਨਾਲ ਹੀ ਸੈਂਟਰ 'ਚ ਹੀ ਆਪਾਂ ਬਾਜ਼ੂ ਦੇ ਦਿੱਤਾ ਹੋਇਆ ਇਹ ਡਿਜ਼ਾਈਨ। ਇਹ ਤੁਸੀਂ ਐਂਡ ਤੇ ਵੀ ਕਰਵਾ ਸਕਦੇ ਹੋ, ਘੇਰੇ ਤੇ ਐਂਡ ਬਾਜੂ ਤੇ, ਐਂਡ ਸੈਂਟਰ 'ਚ ਵੀ ਕਰਵਾ ਸਕਦੇ ਹੋ। ਸਾਈਡਾਂ ਤੇ ਆਪਾਂ ਇਹ ਵਾਲੀ ਬਰੀਕ ਜਿਹੀ ਲੇਸ ਦਿੱਤੀ ਹੋਈ ਹੈ ਤੇ ਨੈਕ ਤੇ ਆਪਾਂ ਸਾਰੇ ਕਲਰਸ ਤੇ, ਜੋ ਸੂਟ ਦੇ ਵਿੱਚ ਕਲਰ ਨੇ, ਉਹਨਾਂ ਦੇ ਲਗਾਏ ਹੋਏ ਆ ਪੋਟਲੀ ਬਟਨ। ਦੁਪੱਟੇ ਤੇ ਜੀ ਆਪਾਂ ਕਟਵਰਕ ਕੀਤਾ ਹੋਇਆ। ਹਾਂਜੀ, ਤੇ ਇਹ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਸੀ ਬਨਾਰਸੀ ਸੂਟਸ। ਇਹਨਾਂ ਨੇ ਸਟਿਚ ਕਰਵਾਇਆ, ਗ੍ਰੇ ਕਲਰ ਦਾ ਬਹੁਤ ਹੀ ਸੋਹਣਾ ਸੂਟ ਬਣਿਆ। ਜਰੀ ਵਾਲੀ ਆਪਾਂ ਲੇਸ ਲਗਾਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਇਸ ਦਾ ਨੈਕ ਬਣਦਾ, ਇਸ ਤਰ੍ਹਾਂ ਦੇ ਨਾਲ ਬਾਜੂ ਬਣੀ ਹੋਈ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਜਦੋਂ ਆਪਾਂ ਸਟੱਫ ਦਿਖਾਇਆ ਸੀ, ਬਹੁਤ ਸੋਹਣੇ ਸੂਟ ਬਣਦੇ ਆ ਇਹ, ਸਿੰਪਲ, ਸੋਬਰ ਤੇ ਗ੍ਰੇਸਫੁਲ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਦੁਪੱਟਾ, ਦੁਪੱਟੇ ਦੀ ਆਪਾਂ ਪ੍ਰੋਪਰ ਜਿਹੜੀ ਹੈ ਫਿਨਿਸ਼ਿੰਗ ਕੀਤੀ ਹੋਈ ਹੈ। ਸੇਮ ਲੇਸ ਆਪਾਂ ਦੁਪੱਟੇ ਤੇ ਲਗਾਈ ਹੋਈ ਹੈ। ਠੀਕ ਹੈ, ਇਹ ਲੇਸ ਹੈ ਨਾ ਜਿਹੜੀ, ਇਹ ਚੁੱਭਵੀਂ ਵੀ ਨਹੀਂ ਹੁੰਦੀ ਤੇ ਗ੍ਰੇਸਫੁਲ ਵੀ ਹੁੰਦੀ ਹੈ। ਹਾਂਜੀ, ਇਹ ਵਾਲਾ ਸੂਟ ਆਪਾਂ ਚਨਾਨ ਤੇ ਤੁਹਾਨੂੰ ਦਿਖਾਏ ਸੀ, ਜਿਹੜੇ ਚਨਾਨ ਬੂਟੀ ਵਾਲੇ ਸੂਟਸ ਦਿਖਾਏ ਸੀ, ਤੇ ਇਸ ਤਰ੍ਹਾਂ ਦੇ ਨਾਲ ਆਪਾਂ ਇਸ ਦੇ ਚੌਕ ਦੇ ਉੱਪਰ ਨਾ ਐਂਕਰਿੰਗ ਕੀਤੀ ਹੋਈ ਹੈ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਫਰੰਟ ਬੈਕ ਜਿਹੜੇ ਚੌਕ ਆਪਾਂ ਇਹਦੇ ਕਵਰ ਕੀਤੇ ਹੋਏ ਆ। ਨੈਕ ਬਣਾਇਆ, ਪਹਿਲਾਂ ਨੈਕ ਦਿਖਾ ਰਹੀ ਹਾਂ। ਇਸ ਤਰ੍ਹਾਂ ਦੇ ਨਾਲ ਨੈਕ ਤੇ ਵੀ ਐਂਕਰਿੰਗ ਹੋਈ ਹੋਈ ਹੈ। ਬਾਟਮ ਨਾਲ ਦਾ ਸਟੱਫ ਲੱਗਿਆ ਹੋਇਆ ਜੀ ਪਲੇਨ, ਇਸ ਦੇ ਨਾਲ ਗ੍ਰੀਨ ਕਲਰ ਦੀ ਬਾਟਮ ਹੈ। ਇਸ ਤਰ੍ਹਾਂ ਦੇ ਨਾਲ ਵੀ ਤੁਸੀਂ ਜਿਹੜੇ ਹੈਗਾ ਸੂਟਾਂ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਹਾਂਜੀ, ਤੇ ਨੈਕਸਟ ਨਾ ਆਪਾਂ ਤੁਹਾਨੂੰ ਇਹ ਵਾਲੇ ਸੂਟਸ ਦਿਖਾਏ ਸੀ, ਉਹਨਾਂ ਨੇ ਕਲਰ ਆਪਣੇ ਕਸਟਮਰ ਨੇ ਸਿਲੈਕਟ ਕੀਤਾ। ਇਸ ਤਰ੍ਹਾਂ ਦੇ ਨਾਲ ਇਸ ਦੀ embroidery ਕਰਵਾਈ ਆਪਾਂ। ਚੌਕਸ ਦੇ ਉੱਪਰ ਹੈਗਾ ਜਿਹੜਾ ਬੇਸ ਲਗਾ ਕੇ ਬਾਟਮ ਨਾਲ ਦੇ ਕੱਪੜੇ ਦਾ ਪਾਈਪਿੰਗ ਦਿੱਤੀ ਹੋਈ ਹੈ। ਠੀਕ ਹੈ ਜੀ, ਨੈਕ ਤੇ ਐਂਡ ਬਾਜੂ ਤੇ ਉਹਨਾਂ ਨੇ ਇਹ ਵਾਲੀ embroidery ਕਰਵਾਈ। ਔਰਗੈਂਜ਼ਾ ਲੱਗ ਕੇ ਬਾਟਮ ਨਾਲ ਦੇ ਕਲਰ ਦਾ ਹੀ ਔਰਗੈਂਜ਼ਾ ਲੱਗਿਆ ਹੋਇਆ ਜੀ। ਇਸ ਤਰ੍ਹਾਂ ਦੇ ਨਾਲ ਹੈ ਜਿਹੜੀ embroidery ਹੋਈ ਹੈ। ਇਹ ਡਿਜ਼ਾਈਨ ਹੈ ਜਿਹੜਾ ਤੁਸੀਂ ਘੇਰੇ ਤੇ ਵੀ ਬਣਵਾ ਸਕਦੇ ਹੋ, ਚੌਕਾਂ ਤੇ ਵੀ ਬਣਵਾ ਸਕਦੇ ਹੋ, ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਕਰਵਾ ਸਕਦੇ ਹੋ। ਪਲੇਨ ਕੱਪੜੇ ਤੇ ਵੀ ਬਣਿਆ ਹੋਇਆ ਬਹੁਤ ਸੋਹਣਾ ਲੱਗਣਾ। ਠੀਕ ਹੈ, ਕਿਸੇ ਵੀ ਪ੍ਰਿੰਟ ਤੇ ਤੁਸੀਂ ਇਹ ਵਾਲੀ ਡਿਜ਼ਾਈਨਿੰਗ ਹੈ ਜਿਹੜੀ ਉਹ ਕਰਵਾ ਸਕਦੇ ਹੋ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਆਪਾਂ ਬਾਜੂ ਤੇ ਕੰਮ ਕੀਤਾ ਹੋਇਆ। ਤੇ ਨੈਕਸਟ ਇਹ ਹੈਗਾ ਜੀ ਮੈਂਗੋ ਸ਼ੇਡ ਦਾ ਜਾਰਜਟ ਦਾ ਸੂਟ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਸੈਂਟਰ ਪੈਨਲਸ ਬਣੇ ਹੋਏ ਨੇ, ਤਿੰਨ ਪੈਨਲਸ ਬਣੇ ਹੋਏ ਨੇ। ਠੀਕ ਹੈ, ਤੇ ਇਸ ਨੂੰ ਆਪਾਂ ਸਿੰਪਲ ਹੀ ਸਟਿਚ ਕੀਤਾ ਹੋਇਆ ਕਿਉਂਕਿ ਕਾਫੀ ਸੂਟ ਸੀਗੇ ਇਹਨਾਂ ਦੇ, ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੈ। ਇਸ ਤਰ੍ਹਾਂ ਦੇ ਨਾਲ ਇਸ ਦੀਆਂ ਬਾਜੂ ਬਣੀਆਂ ਹੋਈਆਂ ਨੇ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਆ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਕਿਸੇ ਵੀ ਸਟੱਫ ਤੇ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਬਸ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਦੇਣਾ।